ਕੱਲ ਗ੍ਰੀਬ 2 ਵਜੇ ਦਾ ਇਨਸੀਡੈਂਟ ਆ ਇੱਕ ਇਨਫੋਰਮੇਸ਼ਨ ਥਾਣਾ ਸੁਲਤਾਨਪੁਰ ਰਸੀ ਹੋਈ ਤੇ ਦੋ ਨੌਜਵਾਨ ਗੱਡੀ ਤੇ ਆ ਰਹੇ ਸੀਗੇ ਤੇ ਉਹਨਾਂ ਚੋਂ ਇੱਕ ਨੌਜਵਾਨ ਜਿਹੜੀ ਆ ਕਿਸਿਆਣ ਪਛਾਤੇ ਵੱਲੋਂ ਜਿਹੜੀ ਕੁਲੀ ਚਲਾ ਦਿੱਤੀ ਗਈ ਹੈ ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਪਹੁੰਚਦੀ ਹੈ ਏਸੀਪੀ ਪ੍ਰਵੇਸ਼ ਚੋਪੜਾ ਜੀ ਏਸੀਪੀ ਸਾਊਥ ਇੰਸਪੈਕਟਰ ਰਜਿੰਦਰ ਸਿੰਘ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਮੌਕੇ ਤੇ ਉੱਤੇ ਪਹੁੰਚ ਕੇ ਇਸ ਚੀਜ਼ ਦੀ ਪੜਤਾਲ ਕੀਤੀ ਜਾਂਦੀ ਹੈ ਜਿਹੜਾ ਇਸ ਦੇ ਵਿੱਚ ਇਹ ਦੋ ਜਿਹੜੇ ਬੰਦੇ ਕੈਟਾ ਗੱਡੀ ਦੇ ਵਿੱਚ ਆਏ ਸਨ ਭਈ ਅਰਮਾਨ ਸੂਤ ਅਤੇ ਅਨਕੁਸ਼ ਕੁਮਾਰ ਤੇ ਦੋਵੇਂ ਜਿਹੜੇ ਆ ਚਬਾਲ ਕਰਨ ਕਰਨ ਦੇ ਰਹਿਣ ਵਾਲੇ ਨੇ ਤੇ ਦੋਵੇਂ ਕਰੀਬ 2 ਵਜੇ ਦੇ ਕਰੀਬ ਸultanpur ਕੋਟ ਮਿਕਸਿੰਗ ਨਹਿਰ ਤੋਂ ਜਿਹੜਾ ਤਾਰਾਂ ਵਾਲੇ ਫੁੱਲ ਨੂੰ ਜਾ ਰਹੇ ਸੀਗੇ ਉੱਥੇ ਦਾ ਸ਼ੁਰੂਆਤ ਦੇ ਵਿੱਚ ਇਹਨਾਂ ਦੱਸਿਆ ਕਿ ਉੱਥੇ ਸਾਡੇ ਜਿਹੜੇ ਆ ਗੋਲੀ ਲੱਗੀ ਆ ਜਿਹੜਾ ਮਜਰੂਬ ਆ ਉਸਤੇ ਪਿੱਛੋਂ ਦੀ ਗੋਲੀ ਲੱਗ ਕੇ ਜਿਹੜੀ ਆ ਅੱਗੇ ਤੱਕ ਆਈ ਸੀਗੀ ਜਿਸ ਨੂੰ ਇਨਵੈਸਟੀਗੇਟ ਕਰਦੇ ਆ ਪਹਿਲਾਂ ਜਿਹੜਾ ਇੰਨੀ ਕਹਾਣੀ ਦੱਸੀ ਕਿ ਸਾਡੇ ਉੱਤੇ ਕੋਈ ਮੋਟਰਸਾਈਕਲ ਵਾਲੇ ਆਏ ਨੇ ਸੀ ਮੋਟਰਸਾਈਕਲ ਵਾਲਿਆਂ ਨੇ ਆ ਕੇ ਸਾਡੇ ਦੇ ਉੱਤੇ ਫਾਇਰਿੰਗ ਕੀਤੀ ਐ ਇਸ ਨੂੰ ਇਨਸੀਡੈਂਟ ਨੂੰ ਬਹੁਤ ਢੰਗਾਈ ਨਾਲ ਲੈਂਦੇ ਆ ਇਸ ਦੀ ਤਫ਼ਤੀਸ਼ ਜਿਹੜੀ ਆ ਚੰਦ ਘੰਟਿਆਂ ਵਿੱਚ ਪੂਰੀ ਕਰਕੇ ਜਿਹੜਾ ਸ਼ਹੀ ਇਸ ਦੇ ਵਿੱਚ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਦੋਵੇਂ ਦੋਸ਼ੀ ਇੱਕ ਸਹਿਜਪ੍ਰੀਤ ਸਿੰਘ ਉਰਫ ਸਹਿਜ ਪੁੱਤਰ ਨਰਦੇਸ਼ ਸਿੰਘ ਜਿਹੜਾ ਪੁਲੀ ਕਰਦਾ ਰਹਿਣ ਵਾਲਾ ਹੈ ਉਸ ਦੇ ਨਾਲ ਇਹਨਾਂ ਨਾਲ ਇਹਨਾਂ ਦਾ ਟੱਚ ਕਿਸੇ ਚਬਾਲ ਦਾ ਇਹਦਾ ਦੋਸਤ ਸੀਗਾ ਜਿਹੜਾ ਇਸ ਫੀਲ ਦੇ ਵਿੱਚ ਆ ਉਸ ਨੇ ਇਹਦੇ ਨਾਲ ਇਹਦਾ ਟੱਚ ਕਰਾਇਆ ਸੀਗਾ ਇਸ ਨੂੰ ਮਿਲਣ ਦੇ ਲਈ ਇਹ ਅਮਰਸਰ ਆ ਰਹੇ ਸੀਗੇ ਦੋਵੇਂ ਜਾਣੇ ਉਸ ਦੇ ਵਿੱਚ ਜਦੋਂ ਇਹ ਬੰਦਾ ਇਹਨਾਂ ਨੂੰ ਮਿਲਿਆ ਸਹਿਜਬੀਰ ਸਿੰਘ ਤੇ ਇਹ ਸੁਲਤਾਨਵਲ ਨਹਿਰ ਦੇ ਵਿੱਚ ਕੋਲ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਗਿਆ ਜਦੋਂ ਗੱਡੀ ਦੇ ਵਿੱਚ ਬੈਠ ਗਿਆ ਇਹਨਾਂ ਕੋਲੇ ਵੀ ਜਿਹੜਾ ਮਜਰੂਬ ਆ ਇਹਨਾਂ ਕੋਲੇ ਇੱਕ ਲਾਈਫ ਲਾਈਸੈਂਸੀ ਕਿਸਟਲ ਆਪਣੇ ਪਿਤਾ ਦਾ ਸੀਗਾ ਇਸ ਦੇ ਕੋਲੇ ਜਿਹੜਾ ਸਹਿਜਪ੍ਰੀਤ ਸਿੰਘਾ ਦੇ ਕੋਲੇ ਇੱਕ ਇਲੀਗਲ ਵੈਪਨ ਸੀਗਾ ਜਿਹੜਾ ਲੋਡਡ ਵੀ ਸੀਗਾ ਤੇ ਉਹਦੇ ਕੋਲੇ ਉਹਦੇ ਵਿੱਚ ਰੌਂਗ ਵੀ ਸੀਗੇ ਉੱਥੇ ਬੈਠਾ ਬੈਠਾ ਇਹਨਾਂ ਦੀ ਗੱਲ ਦੇ ਵਿੱਚ ਗੱਲਬਾਤ ਚੱਲਦਿਆਂ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਉਹ ਪਿੱਛੋਂ ਜਿਹੜਾ ਵਸ ਸਹਿਜਪ੍ਰੀਤ ਸਿੰਘ ਨੇ ਜਿਹੜੀ ਆ ਗੋਲੀ ਚਲਾ ਦਿੱਤੀ ਜਿਹੜੀ ਸੀਟਸ ਦੇ ਵਿੱਚ ਹੁੰਦਿਆਂ ਹੋਇਆਂ ਉਸ ਦੀ ਜਿਹੜੀ ਸ਼ੱਤ ਨੂੰ ਇਸ ਦੇ ਵਿੱਚ ਸਹਿਜਪ੍ਰੀਤ ਸਿੰਘ ਦੀ ਅਰੈਸਟ ਕਰਕੇ ਉਸ ਦੇ ਕੋਲੋਂ ਜਿਹੜੇ ਦੋਵੇਂ ਪਿਸਟਲ ਆ ਜਿਹੜਾ ਵਗਈ ਦਾ ਜਿਹੜਾ ਪਿਸਟਲ ਸੀਗਾ ਉਹ ਵੀ ਤੇ ਪਲਸ ਜਿਹੜਾ ਇਲੀਗਲ ਵੈਪਨ ਸੀਗਾ ਜਿਸ ਦੇ ਨਾਲ ਗੋਲੀ ਚੱਲੀ ਸੀਗੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਇਸ ਦੀ ਜਿਹੜੀ ਅਰੈਸਟ ਕਰਕੇ ਜਿਹੜੀ ਅਗਲੀ ਤਰਤੀਜ ਜਿਹੜੀ ਅਮਦਲੀ ਆਂਦੀ ਜਾ ਰਹੀ ਹੈ ਵੀ ਇਹ ਵੈਪਨ ਕਿੱਥੋਂ ਲਿਆਂਦਾ ਉਸ ਦੇ ਅੱਗੇ ਤੱਕ ਜਿਹੜੀ ਵੀ ਕੜੀ ਹੈ ਉਸ ਨੂੰ ਜੋੜੀ ਜਾਵੇਗੀ ਸਰ ਜਿਹੜਾ ਮਤਲਬ ਕਿਹਾ ਜਾ ਰਿਹਾ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਉਹ ਪਾਣੀ ਉਹ ਮਤਲਬ ਕਿਉਂ ਰੱਜੀ ਗਈ ਬਿਲਕੁਲ ਉਹਨਾਂ ਪਹਿਲਾਂ ਇਸ ਚੀਜ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਇਸ ਦੇ ਵਿੱਚ ਜਿਹੜਾ ਵਾ ਕੋਈ ਸਾਨੂੰ ਖੋਹ ਦੀ ਜਾਂ ਕਾਰ ਖੋਣ ਦੀ ਗੱਲ ਕਾਈ ਫਿਰ ਉਸ ਤੋਂ ਬਾਅਦ ਇਹ ਗੱਲ ਆਈ ਵੀ ਉੱਥੋਂ ਸਾਨੂੰ ਰਾਹਗੀ ਕੋਈ ਲੈ ਕੇ ਜਿਹੜਾ ਵਾ ਉਹ ਸਾਨੂੰ ਦਾਖਲ ਕਰਾਉਣ ਗਿਆ ਪਰ ਇਸ ਨੂੰ ਬੜੀ ਹੀ ਮੈਜਿਕਲਸਲੀ ਸਾਡੀ ਜਿਹੜੀ ਟੀਮ ਆ ਇਸ ਨੇ ਇਨਵੈਸਟੀਗੇਟ ਕੀਤਾ ਇਨਵੈਸਟੀਗੇਟ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਤਿੰਨ ਚਾਰ ਘੰਟਿਆਂ ਦੇ ਵਿੱਚ ਵੀ ਜਿਹੜਾ ਦੋਸ਼ੀ ਨੂੰ ਅਰੈਸਟ ਕਰਕੇ ਤੇ ਉਸ ਤੋਂ ਜਿਹੜੇ ਅਸੌਲਟ ਵੈਪਨ ਦੇ ਪਲੱਸ ਜਿਹੜਾ ਵੈਪਨ ਸੀਗਾ ਤੁਸੀਂ